ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਉਹੀ ਗੱਲ ਸਿਹਤ ਦੀ, ਕਿਉਂਕਿ ਹਰ ਕੋਈ ਇਨਸਾਨ ਕੋਈ ਨਾ ਕੋਈ ਪ੍ਰੋਬਲਮ ਦੇ ਵਿੱਚ ਆ, ਕਿਉਂਕਿ ਕਿਸੇ ਦਾ ਘਟਿਆ ਹੋਇਆ ਵਜ਼ਨ ਆ ਜਿਹੜਾ ਉਹ ਵੱਧਦਾ ਨਹੀਂ ਤੇ ਕਿਸੇ ਦਾ ਵਧਿਆ ਹੋਇਆ ਵਜ਼ਨ ਘਟਦਾ ਨਹੀਂ ਗਾ, ਕਿਉਂਕਿ ਸਾਡੀ ਕੁਦਰਤ ਨੇ ਜਿਹੜਾ ਢਾਂਚਾ ਹਰੇਕ ਇਨਸਾਨ ਦਾ ਅਲੱਗ-ਅਲੱਗ ਬਣਾਇਆ ਹੋਇਆ ਗਾ। ਬਹੁਤੇ ਇਨਸਾਨ ਹਲਕੇ ਫੁਲਕੇ ਆ ਤੇ ਬਹੁਤੇ ਮੀਡੀਅਮ ਆ ਤੇ ਬਹੁਤੇ ਬਹੁਤ ਭਾਰੇ ਹੈਗੇ। ਜਿਹੜਾ weight lose ਕਰਨਾ ਗਾ ਬਹੁਤ ਵੱਡਾ ਚੈਲੰਜ ਹੈਗਾ। ਜਿਹਨੇ weight put on ਕੀਤਾ ਗਾ ਉਹਨੂੰ ਪਤਾ ਗਾ। ਮੈਂ ਵੀ ਆਪਣਾ weight ਆ ਜਿਹੜਾ ਅਠਾਰਾਂ ਕਿਲੋ ਤੱਕ ਲੂਜ਼ ਕੀਤਾ ਸੀਗਾ। ਬਹੁਤ ਸਾਰੀਆਂ ਐਕਸਰਸਾਈਜ਼ਾਂ ਸ਼ੁਰੂ ਕੀਤੀਆਂ ਤੇ ਜਦੋਂ ਐਕਸਰਸਾਈਜ਼ਾਂ ਮੈਂ ਬੰਦ ਕਰਤੀਆਂ ਤਾਂ ਮੇਰਾ ਜਿਹੜਾ ਪੰਜ ਕਿਲੋ weight ਸੀਗਾ ਉਹ ਵਧਿਆ। ਤਾਂ ਮੈਨੂੰ ਜਦੋਂ ਜਿਉਂ ਹੀ ਪਤਾ ਲੱਗਿਆ ਤਾਂ ਮੈਂ ਉਸਨੂੰ ਮੇਨਟੇਨ ਕੀਤਾ। ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਮੈਂ ਕਿਵੇਂ ਮੇਨਟੇਨ ਕੀਤਾ ਤੇ ਆਪਾਂ ਕਿਵੇਂ ਮੇਨਟੇਨ ਕਰ ਸਕਦੇ ਹਾਂ, ਇਹਦੇ ਪਿੱਛੇ ਕੀ ਵਿਗਿਆਨਕ ਕਾਰਨ ਹੈਗਾ ਤੇ ਆਪਾਂ ਇਸ ਨੂੰ ਕਿਵੇਂ ਘਟਾ ਸਕਦੇ ਹੈਗੇ। ਆਪਣੇ ਬ੍ਰੇਨ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਇੱਕ ਛੋਟਾ ਜਿਹਾ ਸਿਸਟਮ ਲੱਗਿਆ ਹੋਇਆ ਹੈਗਾ। ਉਹ ਆਪਣੀ ਜਿਹੜੀ ਬਾਡੀ ਦਾ ਜਿਹੜਾ weight ਹੈਗਾ ਉਹ ਇੱਕ ਪੁਆਇੰਟ 'ਤੇ ਸੈੱਟ ਕਰਕੇ ਰੱਖਦਾ ਹੈਗਾ ਤੇ ਜਿਹੜੀ ਬਾਡੀ ਹੈਗੀ ਉਸ weight 'ਤੇ ਮੇਨਟੇਨ ਕਰਦੀ ਆ। ਮੰਨ ਲਓ ਤੁਹਾਡਾ weight ਆ ਜਿਹੜਾ ਉਹ ਨੱਬੇ ਕਿਲੋ ਆ, ਤਾਂ ਤੁਹਾਡੀ ਬਾਡੀ ਨੂੰ ਪਤਾ ਕਿ ਤੁਸੀਂ ਰੂਟੀਨ ਦੇ ਵਿੱਚ ਕੀ ਖਾ ਰਹੇ ਹੋ, ਕਿਹੜੀ ਐਕਸਰਸਾਈਜ਼ ਕਰ ਰਹੇ ਹੋ, ਤਾਂ ਉਸ ਹਿਸਾਬ ਨਾਲ ਉਹ ਜਿਹੜਾ ਤੁਹਾਡਾ ਜਿਹੜਾ weight ਹੈਗਾ ਉਹ ਮੇਨਟੇਨ ਕਰਕੇ ਰੱਖਦੀ ਹੈਗੀ। ਹੁਣ ਆਪਾਂ ਇੱਕ ਇਰਾਦਾ ਕਰ ਲਿਆ ਕਿ ਆਪਾਂ ਜਿਹੜਾ weight ਆਪਾਂ ਘਟਾਉਣਾ ਹੀ ਘਟਾਉਣਾ, ਚਾਹੇ ਜੋ ਮਰਜ਼ੀ ਹੋ ਜਾਏ, ਕਿਉਂਕਿ ਆਪਾਂ ਪੂਰੀ ਕੋਸ਼ਿਸ਼ ਕਰਦੇ ਹੈਗੇ। ਆਪਾਂ ਫਾਸਟਿੰਗ ਸ਼ੁਰੂ ਕਰਤੀ, ਜਿੰਮ ਜਾਣਾ ਸ਼ੁਰੂ ਕਰਤਾ, ਐਕਸਰਸਾਈਜ਼ ਸ਼ੁਰੂ ਕਰਤੀ। ਇਹ ਮੈਂ ਗੱਲ ਉਹਨਾਂ ਦੀ ਕਰ ਰਿਹਾ ਜਿਨ੍ਹਾਂ ਦਾ weight ਬਹੁਤ ਜ਼ਿਆਦਾ ਹੈਗਾ, ਤਾਂ ਉਹਨਾਂ ਨੂੰ ਹੀ ਪਤਾ ਹੈਗਾ ਕਿ weight ਘਟਾਉਣਾ ਕਿੰਨਾ ਔਖਾ ਗਾ। ਮੰਨ ਲਓ ਆਪਾਂ ਫਾਸਟਿੰਗ ਸ਼ੁਰੂ ਕਰਤੀ, ਜਿੰਮ ਜਾਣਾ, ਐਕਸਰਸਾਈਜ਼ ਕਰਦੇ, ਆਪਣੀ ਜਿਹੜੀ ਬਾਡੀ ਨੇ ਕੁਛ ਟਾਈਮ ਦਾ ਆਪਣਾ ਜਿਹੜਾ weight ਆ ਉਹ ਘਟਾ ਦੇਣਾ। ਆਪਾਂ ਜਿਉਂ ਹੀ ਉਹ ਐਕਸਰਸਾਈਜ਼ਾਂ ਬੰਦ ਕਰਤੀਆਂ ਤੇ ਆਪਾਂ ਜਿਹੜਾ ਖਾਣਾ ਦੁਬਾਰਾ ਸ਼ੁਰੂ ਕਰਤਾ, ਤਾਂ ਆਪਣੀ ਜਿਹੜੀ ਬਾਡੀ ਨੇ ਜਿਹੜਾ ਤੁਸੀਂ ਤੁਹਾਡਾ ਸੈੱਟ ਪੁਆਇੰਟ ਸੀਗਾ ਨੱਬੇ ਕਿਲੋ ਤੇ ਤੁਹਾਡਾ weight ਸੀਗਾ ਉਹ ਮੇਨਟੇਨ ਸੀਗਾ, ਤਾਂ ਉਸ ਨੇ ਚੱਕ ਕੇ ਉਹ ਚੁਰਾਨਵੇਂ ਕਿਲੋ 'ਤੇ ਕਰ ਦੇਣਾ। ਹੁਣ ਤੁਹਾਨੂੰ ਬੜੀ ਖੁਸ਼ੀ ਹੋਈ ਕਿ ਮੈਂ ਜਿਹੜਾ weight ਸੀਗਾ ਨੱਬੇ ਕਿਲੋ ਤੋਂ ਅੱਸੀ ਕਿਲੋ, ਦਸ ਕਿਲੋ ਘੱਟ ਕਰ ਲਿਆ, ਪਰ ਜਿਹੜਾ ਮੇਰਾ weight ਹੈਗਾ ਹੁਣ ਨੱਬੇ ਕਿਲੋ ਦੀ ਬਜਾਏ ਚੁਰਾਨਵੇਂ ਕਿਲੋ 'ਤੇ ਜਾ ਚਲਿਆ ਗਿਆ। ਹੁਣ ਉਹ ਕਿਉਂ ਗਿਆ, ਕਿਉਂ ਕੀਤਾ ਤੁਹਾਡੀ ਬਾਡੀ ਨੇ ਅਜਿਹਾ? ਤੁਹਾਡੀ ਬਾਡੀ ਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਜਿਹੜਾ ਕਿ ਜਿਹੜੀ ਸਟਾਰਵੇਸ਼ਨ ਆ ਉਹ ਦੁਬਾਰੇ ਨਾ ਆ ਜੇ, ਤੇ ਉਸਨੇ ਐਡੀਸ਼ਨਲ fat ਆ ਜਿਹੜੀ ਐਕਸਟਰਾ ਜਮ੍ਹਾਂ ਕਰ ਲਈ। ਮੈਂ ਤੁਹਾਨੂੰ ਸਰਲ ਭਾਸ਼ਾ 'ਚ ਸਮਝਾਉਣਾ ਗਾ ਵੀ ਤੁਹਾਡੀ ਬਾਡੀ ਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਇਹ ਬੰਦਾ ਦੁਬਾਰੇ ਨਾ ਫਾਸਟਿੰਗ ਸ਼ੁਰੂ ਕਰ ਦੇ, ਜਾਂ ਇਹ ਦੁਬਾਰੇ ਨਾ ਜਿੰਮ ਜਾਣਾ ਸ਼ੁਰੂ ਕਰ ਦੇ, ਜਾਂ ਐਕਸਰਸਾਈਜ਼ ਨਾ ਸ਼ੁਰੂ ਕਰ ਦੇ, ਤਾਂ ਜਿਹੜੀ ਉਹ ਊਰਜਾ fat ਤੋਂ ਲੈ ਕੇ ਤੁਹਾਨੂੰ ਦੇ ਰਹੀ ਸੀਗੀ ਉਸ ਨੂੰ ਲੱਗਣ ਲੱਗ ਗਿਆ ਕਿ ਜਿਹੜੀ ਮੈਨੂੰ fat ਆ ਗਈ ਉਹ ਐਕਸਟਰਾ ਜਮ੍ਹਾਂ ਕਰ ਲੈਣੀ ਚਾਹੀਦੀ ਹੈਗੀ, ਕਿ ਕਿਤੇ ਉਹ ਸਥਿਤੀ ਦੁਬਾਰੇ ਨਾ ਬਣ ਜੇ।
ਹੁਣ ਅਗਲੀ ਗੱਲ ਆਉਂਦੀ ਆ fat ਦੀ, ਕਿ fat ਦੇ ਗਲਣ ਦੀ ਵਾਰੀ ਕਦੋਂ ਆਉਂਦੀ ਹੈਗੀ ਆਪਣੇ ਸਰੀਰ ਦੇ ਵਿੱਚ। ਹੁਣ fat ਦੇਖੋ ਦੋ ਤਰੀਕਿਆਂ ਨਾਲ ਆਪਣੀ ਜਿਹੜੀ ਬਾਡੀ ਹੈਗੀ ਉਹ ਬਾਹਰ ਕੱਢ ਸਕਦੀ ਹੈਗੀ। ਨੰਬਰ ਇੱਕ, ਤੁਸੀਂ ਬਾਡੀ ਦੀ ਮੂਵਮੈਂਟ ਕਰਕੇ। ਮੂਵਮੈਂਟ ਦਾ ਮਤਲਬ ਕਿ ਕੋਈ ਨਾ ਕੋਈ ਕੋਈ ਵੀ ਤੁਸੀਂ ਕੋਈ ਕੰਮ ਕਰਦੇ ਹੋ ਜਾਂ ਕੋਈ ਐਕਸਰਸਾਈਜ਼ ਕਰਦੇ ਹੋ, ਤਾਂ ਉਹ ਆ ਤੁਸੀਂ ਜਿਹੜਾ ਖਾਣਾ ਉਹ ਆਪਣਾ ਘਟਾ ਤਾ ਅਤੇ ਤੁਸੀਂ ਐਕਸਰਸਾਈਜ਼ ਬਹੁਤ ਜ਼ਿਆਦਾ ਕਰਦੇ ਹੋਗੇ, ਤਾਂ ਉਸ ਟਾਈਮ ਦੇ ਵਿੱਚ ਜਿਹੜੀ ਤੁਹਾਡੀ ਬਾਡੀ ਹੈਗੀ ਉਹ ਫ fat ਤੋਂ ਊਰਜਾ ਲੈ ਕੇ ਉਸ ਨੂੰ ਬਾਹਰ ਕੱਢਦੀ ਹੈਗੀ। ਜਾਂ ਫਿਰ ਤੁਸੀਂ ਲੌਂਗ ਫਾਸਟਿੰਗ ਕਰਦੇ ਹੋਗੇ, ਲੰਮਾ ਵਰਤ ਰੱਖਦੇ ਹੋਗੇ, ਉਸ ਟਾਈਮ ਤੁਹਾਡੀ ਬਾਡੀ ਹੈ ਜਿਹੜੀ ਉਹ fat ਤੋਂ ਊਰਜਾ ਲੈ ਕੇ ਉਸ ਨੂੰ ਬਾਹਰ ਕੱਢ ਦਿੰਦੀ ਹੈਗੀ। ਇਹ ਦੋ ਤਰੀਕੇ ਆ ਸਿਰਫ fat ਨੂੰ ਤੁਹਾਡੇ ਸਰੀਰ ਵਿੱਚੋਂ ਬਾਹਰ ਕੱਢਣ ਦੇ। ਮੈਂ ਇੱਥੇ ਇੱਕ ਗੱਲ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਕਿਸੇ ਮੈਡੀਸਨ ਨਾਲ, ਕਿਸੇ ਦਵਾਈ ਨਾਲ ਤੁਹਾਡੀ fat ਤੁਹਾਡੀ ਬਾਡੀ ਦੇ ਵਿੱਚੋਂ ਬਾਹਰ ਨਹੀਂ ਨਿਕਲਦੀ। ਜਿਵੇਂ ਕਿ ਤੁਸੀਂ ਇਸ਼ਤਿਹਾਰ ਪੜ੍ਹਦੇ ਹੋਗੇ, ਬਹੁਤ ਸਾਰੇ ਲਿਖਿਆ ਹੁੰਦਾ ਕਿ ਆਹ ਦਵਾਈ ਤੁਸੀਂ ਖਾ ਲਓ, ਤੁਹਾਡੀ ਜਿਹੜੀ fat ਆ ਉਹ ਮੋਮ ਦੀ ਤਰ੍ਹਾਂ ਜਾਂ ਤੁਹਾਡੀ ਚਰਬੀ ਜਿਹੜੀ ਮੋਮ ਦੀ ਤਰ੍ਹਾਂ ਪਿਘਲਾ ਦੂਗੀ। ਅਜਿਹਾ ਕੁਛ ਵੀ ਨਹੀਂ ਹੁੰਦਾ, ਉਹ ਜਦ ਸਿਰਫ ਬੇਫਜ਼ੂਲ ਦੀਆਂ ਗੱਲਾਂ ਨੇ। ਤੁਹਾਡੀ ਬਾਡੀ ਦੇ ਵਿੱਚੋਂ ਤੁਹਾਡੀ ਬਾਡੀ ਹੀ ਬਾਹਰ ਕੱਢ ਸਕਦੀ ਹੈ fat ਨੂੰ ਊਰਜਾ ਦੇ ਰੂਪ ਵਿੱਚ ਬਦਲ ਕੇ, ਹੋਰ ਕੋਈ ਤਰੀਕਾ ਨਹੀਂ fat ਨੂੰ ਬਾਹਰ ਕੱਢਣ ਦਾ ਅਤੇ ਨਾ ਹੀ ਕਦੇ ਇਹ ਨਿਕਲਦੀ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ fat ਦੇ ਗਲਣ ਦੀ ਵਾਰੀ ਕਦੋਂ ਆਉਂਦੀ ਹੈਗੀ। ਦੇਖੋ, ਜਿਹੜਾ ਤੁਸੀਂ ਭੋਜਨ ਖਾਧਾ ਉਹ ਘੱਟੋ ਘੱਟ ਆਪਣੀ ਬਾਡੀ ਦੇ ਵਿੱਚ ਚੌਵੀ ਤੋਂ ਅਠਤਾਲੀ ਘੰਟੇ ਆਪਣੀ ਬਾਡੀ ਦੇ ਵਿੱਚ ਹੀ ਪਿਆ ਰਹਿੰਦਾ। ਆਪਣੀ ਬਾਡੀ ਉਸ ਤੋਂ ਊਰਜਾ ਲੈ ਕੇ ਆਪਣਾ ਜਿਹੜਾ ਸਰੀਰ ਦਾ ਕੰਮ ਆ ਜਿਹੜਾ ਉਹ ਚਲਾਈ ਜਾਂਦੀ ਹੈਗੀ। ਹੁਣ ਆਪਣੇ ਜਿਹੜੀ fat ਦੀ ਵਾਰੀ ਹੈਗੀ ਗਲਣ ਦੀ, ਉਹ ਕਦੋਂ ਆਉਂਦੀ ਹੈਗੀ? ਮਤਲਬ ਕਿ ਮੰਨ ਲਓ ਤੁਸੀਂ ਅੱਜ ਮੰਨ ਲਓ ਤੁਸੀਂ ਰਾਤ ਦਾ ਭੋਜਨ ਖਾਧਾ, ਰਾਤ ਖਾਣਾ ਖਾ ਲਿਆ, ਅੱਜ ਸਵੇਰੇ ਕੁਛ ਨਹੀਂ ਖਾਧਾ, ਸ਼ਾਮ ਨੂੰ ਕੁਛ ਨਹੀਂ ਖਾਧਾ, ਰਾਤ ਵੀ ਗਈ, ਅਗਲੇ ਦਿਨ ਵੀ ਤੁਸੀਂ ਕੁਛ ਨਹੀਂ ਖਾਧਾ। ਹੁਣ ਉਸ ਤੋਂ ਅਗਲੇ ਦਿਨ ਵੀ fat ਦੀ ਵਾਰੀ ਨਹੀਂ ਆਉਣੀ ਗਲਣ ਦੀ, ਕਿਉਂਕਿ ਉਸ ਤੋਂ ਅਗਲੇ ਦਿਨ ਤੁਹਾਡੀ ਬਾਡੀ ਨੇ ਕੀ ਕਰਨਾ, ਜਿਹੜੇ ਤੁਹਾਡੇ ਸਰੀਰ ਦੇ ਵਿੱਚ ਡੈੱਡ ਸੈੱਲ ਪਏ ਹੈਗੇ, ਮਰੇ ਹੋਏ ਸੈੱਲ ਹੈਗੇ, ਉਹਨਾਂ ਤੋਂ ਊਰਜਾ ਲੈ ਕੇ ਕੰਮ ਚਲਾਈ ਜਾਣਾ ਗਾ। ਉਸ ਤੋਂ ਅਗਲੇ ਦਿਨ ਯਾਨੀ ਕਿ ਚੌਥੇ ਦਿਨ ਤੁਹਾਡੀ ਬਾਡੀ ਨੇ fat ਨੂੰ ਤੋੜ ਕੇ ਤੁਹਾਡੇ ਸਰੀਰ ਚੋਂ ਬਾਹਰ ਕੱਢਣਾ, ਕਿ ਚੌਥੇ ਦਿਨ ਤੁਹਾਡੇ fat ਦੀ ਵਾਰੀ ਆਉਣੀ ਹੈਗੀ। ਇਸ ਦਾ ਮਤਲਬ ਇਹ ਹੈ ਕਿ ਆਪਣੀ ਬਾਡੀ ਵਿੱਚੋਂ ਜਿਹੜੀ fat ਆ ਬਹੁਤ ਆਪਾਂ ਔਖੇ ਤਰੀਕੇ ਨਾਲ ਬਾਹਰ ਕੱਢ ਸਕਦੇ ਹਾਂ ਉਹਨੂੰ। ਹੁਣ ਗੱਲ ਆ ਗਈ ਲੌਂਗ ਫਾਸਟਿੰਗ ਦੀ। ਜਿਵੇਂ ਕੋਈ ਲੰਮਾ ਵਰਤ ਰੱਖਦਾ ਗਾ ਤਾਂ ਆਪਣੀ ਬੋ ਬਾਡੀ ਇੱਕ ਨਾ ਇੱਕ ਸਟੈਮ ਸੈੱਲ ਹੁੰਦੇ ਹੈਗੇ ਆਪਣੀ ਬਾਡੀ ਦੇ ਵਿੱਚ, ਉਹ ਜਨਰੇਟ ਕਰਦੀ ਹੈਗੀ, ਉਹ ਆਪਣੇ ਕਿਸੇ ਵੀ ਅੰਗ ਨੂੰ ਰਿਕਵਰ ਕਰਨ ਵਿੱਚ ਮਦਦ ਕਰਦੇ ਹੈਗੇ। ਹੁਣ ਦੇਖੋ, ਲੌਂਗ ਫਾਸਟਿੰਗ ਜਦੋਂ ਆਪਾਂ ਕਰਦੇ ਹੈਗੇ ਤਾਂ ਆਪਾਂ ਨੂੰ ਉਹ ਲੌਂਗ ਫਾਸਟਿੰਗ ਨੂੰ ਤੁੜਵਾਉਣ ਵਿੱਚ ਕਿਸ ਦਾ ਹੱਥ ਹੁੰਦਾ ਗਾ? ਆਪਣੀ ਬਾਡੀ ਦੇ ਵਿੱਚ ਇੱਕ ਸੂਖਮ ਜੀਵਾਣੂ ਹੁੰਦੇ ਆ ਜਿਹੜੀਆਂ ਆਪਣੀਆਂ ਆਂਤੜੀਆਂ ਦੇ ਵਿੱਚ ਹੁੰਦੇ ਆ, ਉਹਨੂੰ ਉਹਨਾਂ ਨੂੰ ਖਾਣੇ ਦੀ ਲੋੜ ਹੁੰਦੀ ਹੈਗੀ। ਜਦੋਂ ਉਹਨਾਂ ਨੂੰ ਖਾਣੇ ਦੀ ਲੋੜ ਹੁੰਦੀ ਹੈ ਨਾ, ਤਾਂ ਉਹ ਆਪਣੇ ਬ੍ਰੇਨ ਨੂੰ ਇੱਕ ਸਿਗਨਲ ਦਿੰਦੇ ਹੈਗੇ ਵੀ ਤੂੰ ਹੁਣ ਇਹਨੂੰ ਮੈਸੇਜ ਲਾ ਵੀ ਤੈਨੂੰ ਕੁਛ ਨਾ ਕੁਛ ਖਾਣਾ ਚਾਹੀਦਾ, ਸਾਨੂੰ ਖਾਣੇ ਦੀ ਲੋੜ ਆ। ਤਾਂ ਉਸ ਟਾਈਮ ਆਪਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ ਅਤੇ ਆਪਾਂ ਮੰਨ ਲਾ ਆਪਾਂ ਨੂੰ ਖਾਣਾ ਹੀ ਖਾਣਾ ਪੈਂਦਾ ਗਾ, ਕਿਉਂਕਿ ਬ੍ਰੇਨ ਦੇ ਅੱਗੇ ਆਪਣੀ ਕੋਈ ਵਾਹ ਨਹੀਂ ਚੱਲਦੀ।
ਜਿਹੜਾ ਆਪਣਾ ਵਰਤ ਹੈਗਾ ਇਸ ਤਰੀਕੇ ਨਾਲ ਉਹ ਟੁੱਟਦਾ ਗਾ। ਅਗਲੀ ਗੱਲ ਆ ਗਈ ਕਿ ਆਪਾਂ ਜਿਹੜਾ weight ਆ ਉਹਨੂੰ ਮੇਨਟੇਨ ਕਿਵੇਂ ਕਰ ਸਕਦੇ ਹਾਂ। ਦੇਖੋ, ਜਿਹੜਾ ਮੈਂ weight ਹੈਗਾ, ਮੇਰਾ weight ਸੀਗਾ ਅਠਾਰਾਂ ਕਿਲੋ, ਮੈਂ weight ਜਿਹੜਾ ਆਪਣਾ ਲੂਜ਼ ਕੀਤਾ ਸੀ। ਜਦ ਮੈਂ ਐਕਸਰਸਾਈਜ਼ ਬੰਦ ਕਰਤੀ ਤਾਂ ਪੰਜ ਕਿਲੋ ਮੇਰਾ weight ਵਧਿਆ, ਪਰ ਮੈਂ ਉਸਨੂੰ ਮੇਨਟੇਨ ਕੀਤਾ। ਮੈਂ ਜੋ ਵੀ ਐਕਸਰਸਾਈਜ਼ ਕਰ ਰਿਹਾ ਸੀ ਉਹਨੂੰ ਮੈਂ ਕੰਟੀਨਿਊ ਜਾਰੀ ਰੱਖਿਆ, ਮਤਲਬ ਕਿ ਹੁਣ ਵੀ ਮੈਂ ਉਹ ਐਕਸਰਸਾਈਜ਼ ਕਰ ਰਿਹਾ ਗਾ। ਅਤੇ ਜਿਹੜਾ ਮੈਂ ਜਿਹੜਾ ਮੈਂ ਖਾਣਾ ਖਾ ਰਿਹਾ ਸੀ ਉਹ ਮੈਂ ਪੰਜਾਹ ਪਰਸੈਂਟ ਘਟਾ ਤਾ। ਮੈਂ ਇਸ ਤਰੀਕੇ ਨਾਲ weight ਆ ਜਿਹੜਾ ਮੇਨਟੇਨ ਕੀਤਾ। ਹੁਣ ਆਪਾਂ weight ਨੂੰ ਕਿਵੇਂ ਮੇਨਟੇਨ ਕਰ ਸਕਦੇ ਹੈਗੇ? ਮਤਲਬ ਤੁਸੀਂ ਸਪੋਜ਼ ਕਰੋ ਵੀ ਤੁਸੀਂ ਪੰਜ ਰੋਟੀਆਂ ਖਾ ਰਹੇ ਹੋ ਤਾਂ ਤੁਸੀਂ ਚਾਰ ਕਰ ਦਿਓ। ਜਿਹੜੀਆਂ ਤੁਸੀਂ ਚਾਰ ਕਰਤੀਆਂ ਨਾ, ਇਹ ਤੁਹਾਡੇ ਲੌਂਗ ਲਾਈਫ ਆ ਵੀ ਤੁਹਾਨੂੰ ਸਾਰੀ ਜ਼ਿੰਦਗੀ ਚਾਰ ਹੀ ਖਾਣੀਆਂ ਪੈਣਗੀਆਂ। ਫਿਰ ਜੇ ਤੁਸੀਂ ਐਕਸਰਸਾਈਜ਼ ਕਰ ਰਹੇ ਹੋ ਤਾਂ ਉਹ ਤੁਹਾਨੂੰ ਸਾਰੀ ਉਮਰ ਐਕਸਰਸਾਈਜ਼ ਕਰਨੀ ਹੀ ਕਰਨੀ ਪਊਗੀ। ਇਸ ਤਰੀਕੇ ਨਾਲ ਤੁਸੀਂ ਜਿਹੜਾ weight ਆ ਉਹ ਮੇਨਟੇਨ ਕਰਕੇ ਰੱਖ ਸਕਦੇ ਹੋਗੇ। ਹੁਣ ਅਗਲੀ ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਣ ਚਾਹੁੰਦਾ, ਜਿਹੜੀ ਸਵੇਰ ਦੀ ਸੈਰ ਆ ਗਈ। ਸਵੇਰ ਦੀ ਸੈਰ ਨਾਲ ਜਿਹੜਾ ਆਪਣਾ weight ਆ ਉਹ ਲੂਜ਼ ਨਹੀਂ ਹੁੰਦਾ। ਦੇਖੋ, ਸਵੇਰ ਦੀ ਸੈਰ ਦੇ ਜਿਹੜੇ ਬੈਨੀਫਿਟ ਹੈਗੇ ਹੈਗੇ, ਪਰ ਸਵੇਰ ਦੀ ਸੈਰ ਨਾਲ ਜਿਹੜਾ ਆਪਣਾ weight ਆ ਉਹ ਲੂਜ਼ ਨਹੀਂ ਹੁੰਦਾ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਿਨ੍ਹਾਂ ਦਾ ਪੇਟ ਵਧਿਆ ਹੁੰਦਾ ਗਾ, ਸਵੇਰ ਦੀ ਸੈਰ ਕਰਦੇ ਆ ਤਾਂ ਉਸ ਤਰੀਕੇ ਨਾਲ ਹੀ ਰਹਿੰਦਾ, ਉਹ ਘਟਦਾ ਨਹੀਂ ਗਾ। ਮੈਂ ਇਹ ਨਹੀਂ ਕਹਿੰਦਾ ਕਿ ਸਵੇਰ ਦੀ ਸੈਰ ਨਹੀਂ ਕਰਨੀ ਚਾਹੀਦੀ, ਸਵੇਰ ਦੀ ਸੈਰ ਦੇ ਆਪਣੇ ਬੈਨੀਫਿਟਸ ਆ। ਬੈਨੀਫਿਟਸ ਮਤਲਬ ਕਿ ਸਵੇਰੇ ਜਦੋਂ ਆਪਾਂ ਸਵੇਰ ਦੀ ਸੈਰ ਕਰਦੇ ਹਾਂ ਤਾਂ ਆਪਣਾ ਸਰੀਰ ਆ ਜਿਹੜਾ ਉਹ, ਜਿਹੜੀ ਆਪਣੀ ਬਾਡੀ ਹੈਗੀ, ਉਹ ਵਿਟਾਮਿਨ ਡੀ ਆ ਜਿਹੜਾ ਉਹ ਆਪਣੇ ਸਰੀਰ ਦੇ ਵਿੱਚ ਉਜਾਗਰ ਕਰਦੀ ਹੈਗੀ। ਵਿਟਾਮਿਨ ਡੀ ਆਪਾਂ ਨੂੰ ਸੂਰਜ ਦੀ ਰੌਸ਼ਨੀ ਤੋਂ ਮਿਲਦਾ ਗਾ, ਉਹ ਵੀ ਆਪਣੇ ਲਈ ਇੱਕ ਬਹੁਤ ਜ਼ਰੂਰੀ ਹੈਗਾ। ਹੁਣ ਅਗਲੀ ਗੱਲ ਆਪਾਂ ਕਰਦੇ ਹਾਂ ਕਿ ਆਪਾਂ weight ਨੂੰ ਕਿਵੇਂ ਘੱਟ ਕਰ ਸਕਦੇ ਹੈਗੇ, ਇਸ ਨੂੰ ਕਿਵੇਂ ਘਟਾ ਸਕਦੇ ਹਾਂ, ਲੂਜ਼ ਕਿਵੇਂ ਕਰ ਸਕਦੇ ਹੈਗੇ। ਨੰਬ ਦੇਖੋ, ਨੰਬਰ ਇੱਕ, ਤੁਸੀਂ ਦਿਨ ਦਾ ਤਿੰਨ ਲੀਟਰ ਪਾਣੀ ਪੀਣਾ ਹੀ ਪੀਣਾ ਜੇ ਤੁਸੀਂ weight ਘੱਟ ਕਰਨਾ ਚਾਹੁੰਦੇ ਹੋਗੇ। ਅਤੇ ਜਿਹੜਾ ਤੁਸੀਂ ਖਾਣਾ ਗਾ, ਸਾਰਿਆਂ ਨੂੰ ਮੇਨ ਇਹਦੇ ਵਿੱਚ ਤੁਹਾਡਾ ਜਦੋਂ ਤੁਸੀਂ ਖਾ ਰਹੇ ਹੋ ਖਾਣਾ ਗਾ, ਉਹਨੂੰ ਤੁਸੀਂ ਤਿੰਨ ਵਾਰ ਹੀ ਖਾਣਾ ਗਾ। ਕੋਸ਼ਿਸ਼ ਕਰੋ ਤਾਂ ਦੋ ਵਾਰ ਹੀ ਖਾਣ ਦੀ। ਚਲੋ ਤੁਸੀਂ ਤਿੰਨ ਵਾਰ ਜੇ ਖਾ ਰਹੇ ਹੋਗੇ ਤਾਂ ਜੇ ਤੁਸੀਂ ਸ਼ਾਮ ਦਾ ਖਾਣਾ ਜੇ ਤੁਸੀਂ ਛੱਡ ਦਿਓਗੇ ਤਾਂ ਤੁਹਾਡਾ weight ਆ ਜਿਹੜਾ ਉਹ ਬਹੁਤ ਜਲਦੀ ਲੂਜ਼ ਹੋ ਜਾਊਗਾ। ਚਲੋ ਤੁਸੀਂ ਤਿੰਨ ਵਾਰ ਖਾ ਰਹੇ ਹੋਗੇ, ਪਰ ਦਿਨ ਦੇ ਵਿੱਚ ਵਾਰੀ ਵਾਰੀ ਕੁਝ ਨਹੀਂ ਖਾਣਾ। ਜਿਵੇਂ ਆਪਾਂ ਨੂੰ ਆਦਤ ਹੁੰਦੀ ਨਾ ਵਾਰੀ ਵਾਰੀ ਕੁਝ ਖਾਣ ਦੀ, ਪਰ ਉਹਨੂੰ ਤੁਸੀਂ ਬਿਲਕੁਲ ਬੰਦ ਕਰ ਦੇਣਾ, ਉਹ ਤੁਸੀਂ ਵਾਰੀ ਵਾਰੀ ਨਹੀਂ ਖਾਣਾ ਗਾ। ਤੁਸੀਂ ਕੀ ਕਰੋ, ਆਪਣਾ ਜਿਹੜਾ ਖਾਣੇ ਨੂੰ ਤਿੰਨ ਮੀਲ ਦੇ ਵਿੱਚ ਡਿਵਾਈਡ ਕਰ ਲਓ। ਉਹਦੇ ਵਿੱਚ ਜਿਹੜਾ ਤੁਸੀਂ ਤਿੰਨ ਮੀਲ ਦੇ ਵਿੱਚ ਖਾਣਾ ਖਾ ਰਹੇ ਹੋਗੇ, ਉਹਦੇ ਵਿੱਚ ਤੁਹਾਨੂੰ ਲੋੜੀਂਦੀ ਤੁਹਾਡੇ ਬਾਡੀ ਨੂੰ ਜਿਹੜੀ ਲੋੜੀਂਦੇ ਪ੍ਰੋਟੀਨ, fat ਜਾਂ ਹੋਰ ਤਰ੍ਹਾਂ ਦੇ ਨਿਊਟਰੀਐਂਟਸ ਸਾਰੇ ਉਹ ਤੁਹਾਡੇ ਜਿਹੜੇ ਖਾਣੇ ਦੇ ਵਿੱਚ ਹੋਣੇ ਚਾਹੀਦੇ ਆ, ਜਾਂ ਉਹਨੂੰ ਤੁਹਾਨੂੰ ਤੁਹਾਡੀ ਬਾਡੀ ਨੂੰ ਉਹ ਪ੍ਰੋਪਰ ਮਿਲਣੇ ਚਾਹੀਦੇ ਹੈਗੇ, ਤੁਹਾ ਤਾਂ ਤੁਹਾਡਾ ਜਿਹੜਾ weight ਆ ਉਹ ਜਲਦੀ ਲੂਜ਼ ਹੋਊਗਾ।
ਅਤੇ fat ਦੀ ਜਿਹੜੀ ਮਾਤਰਾ ਹੈਗੀ ਉਹ ਘੱਟ ਤੋਂ ਘੱਟ ਤੁਸੀਂ ਆਪਣੀ ਜਿਹੜੇ ਖਾਣੇ ਦੇ ਵਿੱਚ ਰੱਖਣੀ ਹੈਗੀ। ਮਤਲਬ ਕਿ ਮੈਂ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਤੁਸੀਂ ਮੂੰਹ ਖੋਲ੍ਹਣਾ, ਸਿਰਫ ਤੁਸੀਂ ਦੋ ਵਾਰ ਹੀ ਮੂੰਹ, ਦੋ ਜਾਂ ਤਿੰਨ ਵਾਰ ਹੀ ਮੂੰਹ ਖੋਲ੍ਹਣਾ ਦਿਨ ਵਿੱਚ, ਵਾਰ-ਵਾਰ ਨਹੀਂ ਖੋਲ੍ਹਣਾ ਉਹਨੂੰ। ਜੇ ਤੁਸੀਂ ਦਿਨੇ ਦਿਨ ਵਿੱਚ ਦੀ ਮਟਰ ਦਾ ਦਾਣਾ ਜਾਂ ਛੋਲਿਆਂ ਦਾ ਦਾਣਾ ਆਪਣੇ ਮੂੰਹ ਵਿੱਚ ਪਾ ਲਿਆ, ਤਾਂ ਤੁਹਾਡੇ ਜਿਹੜੀ ਬਾਡੀ ਦੇ ਇਨਸੂਲਿਨ ਆ ਉਹ ਚਾਲੂ ਹੋ ਗਏ, ਤਾਂ ਉਹਨਾਂ ਨੇ ਇੱਕੇ ਦਮ ਹੀ fat ਬਣਾਉਣੀ ਸ਼ੁਰੂ ਕਰ ਦੇਣੀ ਆ। ਤਾਂ ਮਤਲਬ ਕਿ ਤੁਸੀਂ ਮੂੰਹ ਨੂੰ ਸਿਰਫ ਦੋ ਜਾਂ ਤਿੰਨ ਵਾਰ ਹੀ ਖੋਲ੍ਹਣਾ ਗਾ। ਤੁਸੀਂ ਇੱਕ ਚੀਆ ਸੀਡ ਆਉਂਦੇ ਹੈਗੇ, ਬਰੀਕ ਬਰੀਕ ਜਿਹੇ ਦਾਣੇ ਹੁੰਦੇ ਹੈਗੇ, ਤੁਸੀਂ ਉਹ ਲੈ ਸਕਦੇ ਹੋਗੇ, ਕਿਉਂਕਿ ਉਹਨਾਂ 'ਚ ਜਿਹੜਾ ਫਾਈਬਰ ਆ ਉਹ ਭਰਪੂਰ ਮਾਤਰਾ 'ਚ ਹੁੰਦਾ ਗਾ। ਉਹਦੇ ਨਾਲ ਜਿਹੜਾ ਆਪਣਾ ਪੇਟ ਆ ਉਹ ਭਰਿਆ ਰਹਿੰਦਾ ਗਾ, ਆਪਾਂ ਨੂੰ ਜਿਹੜੀ ਭੁੱਖ ਬਹੁਤ ਘੱਟ ਲੱਗਦੀ ਹੈਗੀ। ਉਹ ਤੁਸੀਂ ਦਿਨ ਵਿੱਚ ਦੀ ਦੋ ਵਾਰ ਲੈ ਸਕਦੇ ਹੋਗੇ, ਉਹਦਾ ਕੋਈ ਤੁਹਾਨੂੰ ਸਾਈਡ ਇਫੈਕਟ ਵੀ ਨਹੀਂ ਹੋਣਾ ਗਾ। ਮਤਲਬ ਕਿ ਆਪਾਂ ਇੱਥੇ ਮੋਟਾ ਮੋਟਾ ਸਮਝ ਲਈਏ ਕਿ ਤੁਸੀਂ ਦਿਨ ਦਾ ਤਿੰਨ ਲੀਟਰ ਪਾਣੀ, ਦੋ ਵਾਰ ਖਾਣਾ, ਜਿਹੜੀ ਐਕਸਰਸਾਈਜ਼ ਆ ਉਹ ਵੱਧ ਤੋਂ ਵੱਧ ਕਰਨੀ ਆ, ਜ਼ਿਆਦਾ ਟਾਈਮ ਕਰਨੀ ਆ। ਮਤਲਬ ਕਿ ਖਾਣਾ ਤੁਸੀਂ ਘਟਾਉਂਦੇ ਜਾਇਓ, ਐਕਸਰਸਾਈਜ਼ ਨੂੰ ਵਧਾਉਂਦੇ ਜਾਇਓ। ਇਸ ਤਰੀਕੇ ਨਾਲ ਜਿਹੜਾ ਤੁਹਾਡਾ ਜਿਹੜਾ weight ਹੈਗਾ ਉਹ ਬਹੁਤ ਜਲਦ ਲੂਜ਼ ਹੋ ਜਾਊਗਾ। ਇੱਕ ਇਹ ਵੀ ਤੁਸੀਂ ਜ਼ਿਆਦਾ ਕੋਸ਼ਿਸ਼ ਨਹੀਂ ਕਰਨੀ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਮੇਰਾ weight ਹੈਗਾ ਉਹ ਜ਼ਿਆਦਾ ਤੋਂ ਜ਼ਿਆਦਾ ਮੈਂ ਲੂਜ਼ ਕਰ ਲਾਂ, ਕਿਉਂਕਿ ਇਹ ਵੀ ਆਪਣੇ ਲਈ ਇੱਕ ਨੁਕਸਾਨ ਹੈਗਾ। ਕਿਉਂਕਿ ਜੇ ਆਪਾਂ ਜਲਦੀ ਤੋਂ ਜਲਦੀ weight lose ਕਰਦੇ ਹੈਗੇ ਤਾਂ ਉਸ ਨੂੰ ਆਪਾਂ ਮੇਨਟੇਨ ਨਹੀਂ ਰੱਖ ਪਾਉਂਦੇ ਗੇ, ਕਿਉਂਕਿ ਆਪਾਂ ਜਿਹੜੀ ਜਿਹੜਾ ਖਾਣਾ ਗਾ ਅਤੇ ਜਿਹੜੀ ਐਕਸਰਸਾਈਜ਼ ਆ ਗਈ, ਕਿਉਂਕਿ ਉਹ ਐਕਸਰਸਾਈਜ਼ ਜ਼ਿਆਦਾ ਵਧਾਈ ਹੁੰਦੀ ਹੈ ਅਤੇ ਖਾਣਾ ਬਹੁਤ ਜ਼ਿਆਦਾ ਘਟਾਇਆ ਹੁੰਦਾ ਗਾ, ਤਾਂ ਉਹ ਆਪਾਂ ਨੂੰ ਮੇਨਟੇਨ ਨਹੀਂ ਆਪਾਂ ਉਹਨੂੰ ਰੱਖ ਸਕਦੇ ਗੇ। ਇਸ ਲਈ ਕੋਸ਼ਿਸ਼ ਕਰੋ ਵੀ ਜਿਹੜਾ weight ਹੈਗਾ ਉਹ ਹੌਲੀ ਹੌਲੀ ਆਪਾਂ ਉਹਨੂੰ ਘੱਟ ਕਰੀਏ ਅਤੇ ਉਹ ਆਪਾਂ ਨੂੰ ਮੇਨਟੇਨ ਕਰਨਾ ਬਹੁਤ ਸੌਖਾ ਹੋ ਜੇ। ਦੇਖੋ, ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤੇ ਜੇ ਤੁਸੀਂ ਇਹ ਵੀਡੀਓ YouTube 'ਤੇ ਦੇਖ ਰਹੇ ਹੋਗੇ ਤਾਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ Facebook 'ਤੇ ਦੇਖ ਰਹੇ ਹੋਗੇ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।